ਜਿਉਂ-ਜਿਉਂ ਮੁਲਕ ਤਰੱਕੀ ਕਰ ਰਿਹਾ ਹੈ, ਕਈ ਵਿਕਸਿਤ ਮੁਲਕ ਨੇ, ਕਈ ਵਿਕਾਸਸ਼ੀਲ ਮੁਲਕ ਨੇ ਅਤੇ ਬਹੁਤ ਸਾਰੇ ਮੁਲਕ ਨੇ ਜਿੱਥੇ ਬੱਚਿਆਂ ਦੇ ਜੰਮਣ ਦੀ ਦਰ ਲਗਾਤਾਰ ਘਟਦੀ ਜਾ ਰਹੀ ਹੈ। ਕੈਨੇਡਾ ਵੀ ਉਹਨਾਂ ਵਿੱਚੋਂ ਇੱਕ ਮੁਲਕ ਹੈ। ਜਾਪਾਨ ਅਤੇ ਚੀਨ ਦੇ ਵਿੱਚ ਵੀ ਜਨਮ ਦਰ ਤੇਜ਼ੀ ਨਾਲ ਘਟ ਰਹੀ ਹੈ। ਬਜ਼ੁਰਗਾਂ ਦੀ ਆਬਾਦੀ ਲਗਾਤਾਰ ਇਹਨਾਂ ਮੁਲਕਾਂ ਵਿੱਚ ਵਧ ਰਹੀ ਹੈ, ਜਿਸ ਕਾਰਨ ਕੰਮ ਕਰਨ ਵਾਲੇ ਹੱਥਾਂ ਤੇ ਨੌਜਵਾਨਾਂ ਦੀ ਕਮੀ ਦਰਜ ਕੀਤੀ ਜਾ ਰਹੀ ਹੈ। ਇਹ ਮੁਲਕ ਨੌਜਵਾਨਾਂ ਨੂੰ ਬੱਚੇ ਪੈਦਾ ਕਰਨ ਵਾਸਤੇ ਤਰ੍ਹਾਂ ਤਰ੍ਹਾਂ ਦੀਆਂ ਸਹੂਲਤਾਂ ਪ੍ਰਦਾਨ ਕਰ ਰਹੇ ਨੇ, ਪੈਸੇ ਵੀ ਦੇ ਰਹੇ ਨੇ। ਕੁੜੀਆਂ ਨੂੰ ਸ਼ਹਿਰਾਂ ਤੋਂ ਪਿੰਡਾਂ ਵਿੱਚ ਵੀ ਭੇਜਿਆ ਜਾ ਰਿਹਾ ਹੈ। ਪਰ ਰੂਸ ਦੇ ਇੱਕ ਸੂਬੇ ਨੇ ਆਪਣੇ ਨਾਗਰਿਕਾਂ ਨੂੰ ਇੱਕ ਅਨੋਖੀ ਆਫਰ ਦਿੱਤੀ ਹੈ। ਪੱਛਮੀ ਰੂਸ ਦੇ ਨਿਜ਼ਨੀ ਨੋਵਗਰੋਡ ਓਬਲਾਸਟ ਸੂਬੇ ਨੇ ਨੌਜਵਾਨਾਂ ਨੂੰ ਚਾਰ ਚਾਰ ਬੱਚੇ ਪੈਦਾ ਕਰਨ ਦੀ ਅਪੀਲ ਕੀਤੀ ਹੈ ਤੇ ਸਿਰਫ ਇਹੀ ਨਹੀਂ ਕਿ ਚਾਰ ਚਾਰ ਬੱਚੇ ਪੈਦਾ ਕਰੋ, ਅਤੇ ਸਰਕਾਰ ਨੇ ਕਿਹਾ ਕਿ ਹਰੇਕ ਬੱਚੇ ਲਈ ਦਸ ਲੱਖ ਰੂਬਲ ਉਹਨਾਂ ਨੂੰ ਦਿੱਤੇ ਜਾਣਗੇ। ਰੂਸ ਦੇ ਇਸ ਸੂਬੇ ਦੇ ਗਵਰਨਰ ਨੇ ਕਿਹਾ ਕਿ ਮੈਂ ਤੁਹਾਨੂੰ ਇਹ ਪੇਸ਼ਕਸ਼ ਦਾ ਐਲਾਨ ਕਰ ਰਿਹਾ ਜਿਸ ਨੂੰ ਇੰਸਟੀਚਿਊਟ ਫਾਰ ਵਾਰ ਸਟੱਡੀਜ਼ ਦੀ ਰਿਪੋਰਟ ਦੇ ਵਿੱਚ ਪ੍ਰਕਾਸ਼ਿਤ ਕਰ ਦਿੱਤਾ ਗਿਆ ਹੈ। ਰੂਸ ਦੇ ਵਿੱਚ ਜਨਮ ਦਰ ਬਹੁਤ ਘੱਟ ਹੋ ਰਹੀ ਹੈ। ਇਸ ਸਮੇਂ ਇੱਥੇ ਜਨਮ ਦਰ ਪ੍ਰਤੀ ਔਰਤ ਇੱਕ ਪੁਆਇੰਟ ਪੰਜ ਬੱਚੇ ਦੱਸੀ ਜਾ ਰਹੀ ਹੈ, ਪਰ ਸਰਕਾਰ ਦਾ ਮੰਨਣਾ ਹੈ ਕਿ ਇਹ ਕਾਫੀ ਘੱਟ ਹੈ। ਜੇਕਰ ਮੌਜੂਦਾ ਆਬਾਦੀ ਨੂੰ ਕਾਇਮ ਰੱਖਣਾ ਹੈ ਤਾਂ ਪ੍ਰਤੀ ਔਰਤ ਜਨਮ ਦਰ ਬੱਚਿਆਂ ਦੀ ਦੋ ਪੁਆਇੰਟ ਇੱਕ ਬੱਚੇ ਹੋਣੀ ਚਾਹੀਦੀ ਹੈ। ਇਸ ਨੂੰ ਬਰਕਰਾਰ ਰੱਖਣ ਲਈ ਸਰਕਾਰ ਨੇ ਪਹਿਲਾਂ ਵੀ ਕਈ ਤਰ੍ਹਾਂ ਦੇ ਇਸ ਤਰ੍ਹਾਂ ਦੇ ਮੁਹਿੰਮ ਜਾਂ ਵਾਅਦੇ ਕੀਤੇ, ਪਰ ਹੁਣ ਇਹ ਮੁਸ਼ਕਲ ਕਿਉਂ ਆਈ ਹੈ ਤੇ ਕਿਉਂ ਇਹ ਆਫਰਾਂ ਦੇਣੀਆਂ ਪੈ ਰਹੀਆਂ ਨੇ? ਅਸਲ ਦੇ ਵਿੱਚ ਰੂਸ ਬੀਤੇ ਦੋ ਸਾਲਾਂ ਤੋਂ ਯੂਕਰੇਨ ਦੇ ਨਾਲ ਜੰਗ ਵਿੱਚ ਫਸਿਆ ਹੋਇਆ ਹੈ। ਉੱਥੋਂ ਦੀ ਜੰਗ ਦੇ ਵਿੱਚ ਕਈ ਜਵਾਨ ਸ਼ਹੀਦ ਹੋ ਚੁੱਕੇ ਨੇ। ਬਾਰੂਦ ਲਗਾਤਾਰ ਵਿਛ ਰਿਹਾ, ਫਟ ਰਿਹਾ ਤੇ ਉਹ ਕੀਮਤੀ ਜਾਨਾਂ ਦਾ ਨੁਕਸਾਨ ਕਰ ਰਿਹਾ ਹੈ। ਇਸ ਕਾਰਨ ਰੂਸ ਦੀ ਆਬਾਦੀ ਤੇਜ਼ੀ ਨਾਲ ਘਟ ਰਹੀ ਹੈ। ਰਿਪੋਰਟ ਦੇ ਮੁਤਾਬਕ ਸਤੰਬਰ ਵੀਹ ਸੌ ਚੌਵੀ 'ਚ ਰੂਸ ਦੀ ਆਬਾਦੀ ਪਿਛਲੇ ਪੱਚੀ ਸਾਲਾਂ ਵਿੱਚ ਸਭ ਤੋਂ ਹੇਠਲੇ ਪੱਧਰ ਤੇ ਹੈ, ਜਿਸ ਨੂੰ ਦੇਖ ਕੇ ਸਰਕਾਰ ਦੇ ਵਿੱਚ ਤਣਾਅ ਵੀ ਹੈ। ਰੂਸ ਜਿਸ ਸਥਿਤੀ ਦੇ ਵਿੱਚੋਂ ਗੁਜ਼ਰ ਰਿਹਾ ਹੈ, ਉਸ ਨੂੰ ਵੇਖਦੇ ਹੋਏ ਉਸ ਨੂੰ ਫੌਜੀ ਤਾਕਤ ਦੀ ਸਖਤ ਲੋੜ ਹੈ। ਕ੍ਰੈਮਲਿਨ ਦੇ ਬੁਲਾਰੇ ਦਮਿਤਰੀ ਪੇਸ਼ਕੋਵ ਨੇ ਜਨਸੰਖਿਆ ਦੀ ਗਿਰਾਵਟ ਨੂੰ ਵੱਡੀ ਚੁਣੌਤੀ ਦੱਸਿਆ ਹੈ। ਇਸ ਲਈ ਸਰਕਾਰ ਨੇ ਪੇਸ਼ਕਸ਼ਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਨੇ। ਰਿਪੋਰਟ ਮੁਤਾਬਕ ਪਹਿਲੇ ਅਤੇ ਦੂਜੇ ਬੱਚੇ ਲਈ ਪੈਸੇ ਕੇਂਦਰ ਸਰਕਾਰ ਦੇਵੇਗੀ, ਜਦੋਂ ਕਿ ਤੀਸਰੇ ਅਤੇ ਚੌਥੇ ਬੱਚੇ ਲਈ ਪੈਸੇ ਸੂਬਾ ਸਰਕਾਰ ਦੇਵੇਗੀ। ਸਭ ਤੋਂ ਖਾਸ ਗੱਲ ਇਹ ਹੈ ਕਿ ਇਹਦੇ ਵਿੱਚ ਹੋਰ ਕੋਈ ਸ਼ਰਤ ਨਹੀਂ ਰੱਖੀ ਗਈ। ਇਹ ਜਿਹੜੀ ਆਫਰ ਹੈ ਸਿਰਫ ਅਠਾਰਾਂ ਤੋਂ ਤੇਈ ਸਾਲ ਉਮਰ ਦੀਆਂ ਲੜਕੀਆਂ ਵਾਸਤੇ ਹੋਏਗੀ। ਇਸ ਤਹਿਤ ਰੂਸ ਦੀ ਰਾਜਧਾਨੀ ਮਾਸਕੋ ਵਿੱਚ ਵੀ ਪ੍ਰੋਗਰਾਮ ਆਯੋਜਿਤ ਕੀਤੇ ਜਾ ਰਹੇ ਨੇ। ਲੋਕਾਂ ਵੱਲੋਂ ਇਹਦੀ ਜਾਣਕਾਰੀ ਲਈ ਵੀ ਜਾ ਰਹੀ ਹੈ ਤੇ ਲੋਕਾਂ ਨੂੰ ਇਹਦੇ ਬਾਰੇ ਦੱਸਿਆ ਵੀ ਜਾ ਰਿਹਾ ਹੈ। ਰੂਸ ਦੇ ਸਿਹਤ ਮੰਤਰੀ ਪਹਿਲਾਂ ਹੀ ਲੋਕਾਂ ਨੂੰ ਵੱਧ ਬੱਚੇ ਪੈਦਾ ਕਰਨ ਦੀ ਸਲਾਹ ਵੀ ਦੇ ਚੁੱਕੇ ਨੇ।